ਇੰਸਟਾਗ੍ਰਾਮ ਤੇ ਵੀ ਚੈਨਲ ਹੈਗਾ ਵਾ, ਇੰਸਟਾਗ੍ਰਾਮ ਤੇ ਵੀ।
ਹੁਣ ਜੀ ਗਾਇਸ, ਹੁਣ ਮੇਰੀ ਤੇਰੀ ਹੋਣ ਲੱਗ ਗਈ ਆ, ਹੁਣ ਮੇਰਾ ਮੇਰਾ ਹੋਣ ਲੱਗ ਗਿਆ ਇੱਥੇ।
ਹੁਣ ਇਹ ਵਿਛੜ ਚੱਲੇ ਆਉਣਾ ਹੀ ਮਿਸਟਰ ਮਿਸਿਸ ਨਹੀਂ ਰਹਿ ਜਾਣਾ।
ਆਹੋ, ਮੇਰੇ ਮਤਲਬ ਹੋ ਗਏ ਨਾ।
ਤੇ ਮੈਨੂੰ ਮੇਰੀ ਮਾਂ ਮੋੜ ਦੇ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਆ ਬੀਬਾ ਥੋੜੀ ਜੀ ਹੋ ਗਈ ਹੈ ਨਾਰਾਜ਼। ਵਾਈ ਦਿਸ? ਨਾਰਾਜ਼ ਨੂੰ ਕੀ ਕਹਿੰਦੇ?
ਮੈਨੂੰ ਨਹੀਂ ਪਤਾ।
ਪਤਾ ਕੀ, ਪਹਿਲਾਂ ਸ਼ੂਟ ਇਹਨੇ ਕੀਤਾ ਥੋੜਾ ਜਿਹਾ ਤੇ ਉਹ ਮੈਂ ਕਿਹਾ ਸਹੀ ਜਿਹਾ ਲੱਗਾ, ਦੁਬਾਰਾ ਕੱਟ ਕੇ ਇਸ ਗੱਲ ਹੋ ਕੇ ਆਪੇ ਕਰ ਲੈ ਫਿਰ, ਮੈਂ ਨਹੀਂ ਕਰਨਾ ਹੈਗਾ, ਤੇ ਇਸ ਕਰਕੇ ਉਹ ਥੋੜੀ ਹੋ ਗਈ ਹੈ। ਹਾਂਜੀ, ਇਹ ਠੀਕ ਨਹੀਂ, ਮਤਲਬ ਕਿ ਇਹਨੂੰ ਰਾਤ ਅਸੀਂ ਲੇਟ ਹੋ ਗਏ ਸੀ, ਮੂਵੀ ਦੇਖ ਕੇ ਆਏ ਨਾ ਤੇ ਦਸ ਗਿਆਰਾਂ ਵੱਜ ਗਏ ਸੀ, ਇਸ ਕਰਕੇ ਥੋੜ੍ਹੀ ਜਿਹੀ ਥਕਾਵਟ ਕਰਕੇ ਇੱਕ ਸੰਡੇ ਵੀ ਆਪਾਂ ਲੇਟ ਹੀ ਹੋਇਆ, ਸਾਰਾ ਦਿਨ ਨਹੀਂ ਕੁਝ ਕੀਤਾ ਗਾਇਸ। ਸਾਰਾ ਦਿਨ ਅਸੀਂ ਖਾ ਕੇ ਸਵੇਰੇ ਪ੍ਰਸ਼ਾਦੇ ਪ੍ਰਸ਼ੂਦੇ ਤੇ ਢੇਰੀ ਹੋਏ ਆ, ਸਵੇਰ ਦੇ ਪਏ ਆ। ਉਹ ਦੇਖੋ, ਉਹ ਬਾਊ ਜੀ ਪਏ ਆ, ਬੀਬਾ ਜੀ ਵੀ। ਰਾਜਵੀਰ ਨੂੰ ਹੁਣ ਕੱਪੜੇ ਪਾਏ ਨੇ, ਡੈਪਰ 'ਚ ਹੀ ਸਵੇਰ ਦਾ ਅੱਜ। ਹਾਂਜੀ ਦੱਸੋ। ਹਾਂ, ਡੈਪਰ 'ਚ ਹੀ ਨਾ। ਹਾਂ, ਰਾਜ ਨੇ ਵੀ ਦੱਸਤਾ ਤੁਹਾਨੂੰ, ਨਾਲੇ ਰਾਜਵੀਰ ਨੇ ਸਤਿ ਸ਼੍ਰੀ ਅਕਾਲ ਬੁਲਾ ਲਈ ਹੈ ਤੁਹਾਨੂੰ। ਬੀਬਾ ਜੀ, ਤੁਸੀਂ ਨੀ ਸਤਿ ਸ਼੍ਰੀ ਅਕਾਲ ਬੁਲਾਈ?
ਬੁਲਾ ਲੈਣੀ ਮੈਂ ਆਪਣੇ ਫੋਨ ਤੇ।
ਆਪਣੇ ਫੋਨ ਤੋਂ ਨਹੀਂ ਚੱਲਣੀ।
ਆਪਣੇ ਫੋਨ ਤੇ ਬੁਲਾ ਲਈ। ਗਾਇਜ਼, ਮੇਰਾ ਚੈਨਲ ਵੀ ਬਣਿਆ ਹੋਇਆ ਵਾ, ਫੋਲੋ ਕਰ ਲਿਓ।
पागल औरत, तुझे अक्कल है? तू क्या बोल रही है? चुप चुप हो जा, सातवीं फेल, चुप, एक शब्द नहीं।
ਇਹੋ ਜੀ ਹੁਣ ਜੀ ਗਾਇਸ, ਹੁਣ ਮੇਰੀ ਤੇਰੀ ਹੋਣ ਲੱਗ ਗਈ ਆ, ਹੁਣ ਮੇਰਾ ਮੇਰਾ ਹੋਣ ਲੱਗ ਗਿਆ ਇੱਥੇ।
ਗਾਇਜ਼, ਮੇਰਾ ਇੰਸਟਾਗ੍ਰਾਮ ਤੇ ਵੀ ਚੈਨਲ ਹੈਗਾ ਵਾ, ਇੰਸਟਾਗ੍ਰਾਮ ਤੇ ਵੀ। ਹੁਣ ਇਹ ਵਿਛੜ ਚੱਲੇ ਆਉਣਾ ਹੀ Mr_mrs ਨਹੀਂ ਰਹਿ ਜਾਣਾ।
ਆਹੋ, ਮੇਰੇ ਮਤਲਬ ਹੋ ਗਏ ਨਾ ਪੰਜ ਲੱਖ ਵਿਊ ਤੇ ਹੁਣ ਸਬਸਕ੍ਰਾਈਬ, ਤੇ ਹੁਣ ਇਹ ਕਹਿਣ ਲੱਗ ਗਏ ਹੁਣ ਮੈਂ ਆਪਣਾ ਵੱਖਰਾ ਹੋ ਜਾਣਾ ਹੈ।
ਗਾਇਜ਼, ਹੁਣ ਚੈਨਲ ਇੱਕ ਦੂਸਰਾ ਵੀ, ਉਹਨੂੰ ਸਬਸਕ੍ਰਾਈਬ ਕਰ ਲਿਓ ਮੇਰੇ ਵਾਲੇ ਚੈਨਲ ਨੂੰ, ਆਪਾਂ ਉਹਦੇ ਤੇ ਗੱਲਬਾਤ ਕਰਿਆ ਕਰਾਂਗੇ।
ਉੱਥੇ ਹੁਣ ਹੋਏ ਕਰੇਗੀ ਵੱਖਰੀ ਗੱਲ, ਇਹ ਤੇ ਹੋਏਗੀ ਵੱਖਰੀ ਗੱਲ, ਗੱਲਾਂ ਹੋਣਗੀਆਂ ਵੱਖਰੀਆਂ ਵੱਖਰੀਆਂ। ਜਿੱਦਾਂ ਮਿਸੀ ਮਿਸੀ ਘੁੰਮਣ ਵਲੋਗ, ਫਿਰ ਮਿਸ ਤੇ ਮਿਸੀ ਰਹਿ ਜਾਣਾ ਗੱਲਾਂ ਗੱਲਾਂ। ਤੇ ਹੁਣ ਸੁਖਵੀਰ ਜੀ ਉੱਠ ਗਏ ਨੇ। ਸੁਖਵੀਰ, ਲਿਆ ਲੱਭ ਕੇ ਟੱਬ ਕਿੱਥੇ ਆ? ਪਤਾ ਪਤਾ ਹੈ ਕਿੱਥੇ ਪਿਆ? ਹਾਂ, ਸੁਖਵੀਰ ਨੂੰ ਪਤਾ ਹੈ ਟੱਬ ਕਿੱਥੇ ਪਿਆ।
ਇਹ ਨਾ ਗੁੱਸੇ ਸਾਰਿਆਂ ਨੂੰ ਆਪ ਕਰ ਲੈਂਦੇ ਤੇ ਬਾਅਦ ਚ ਨਾ ਆਪ ਬਹੁਤ ਭੋਲੇ ਬਣ ਜਾਂਦੇ ਆ, ਬਹੁਤ ਭੋਲੇ ਬਣ ਜਾਂਦੇ ਕਿ ਮੈਂ ਤੇ ਕੁਛ ਕੀਤਾ ਹੀ ਨਹੀਂ।
ਉਹ ਕੀਤਾ ਹੀ ਨਹੀਂ, ਮੇਰਾ ਕਸੂਰ ਕੀ ਏ?
अरे कहना क्या चाहते?
ਹਾਂਜੀ ਗਾਇਸ, ਟੱਬ ਅਸੀਂ ਲੈ ਲਿਆ, ਲੱਭ ਲਿਆ।
ਮੈਂ ਤੇ ਇਹਦੇ ਟੱਬ ਦੇ ਉੱਤੇ, ਮੈਂ ਇੱਥੇ ਬਹਿ ਜਾਣਾ, ਤੁਸੀਂ ਇਹਦੇ ਉੱਤੇ ਬਹਿ ਜਾਓ।
ਹੁਣ ਚੱਲੇ ਭਰਾਣੇ ਚ ਹਵਾ, ਫਿਰ ਆਣ ਕੇ ਪਾਵਾਂਗੇ ਪਾਣੀ।
ਆਹ।
ਨਾ ਸੁਖਵੀਰ, ਭਰਨ ਲੱਗਿਆ ਵਾ?
ਹਾਂਜੀ।
ਹੂੰ, ਲੱਗੇ ਹਵਾ ਭਰਨ।
ਲੱਗਦੀ ਛੋਟੀ ਪਈ ਟੱਬ
ਨਿੱਕਾ ਜਿਹਾ ਲੱਗਣ ਦਾ ਉਹ ਕਿੱਡਾ ਵੱਡਾ ਹੋ ਜਾਣਾ, ਮੈਂ ਹਵਾ ਭਰ ਗਈ ਉਹ 'ਚ। ਦੋ ਲੇਅਰ ਚ ਭਰ ਗਈ ਹਵਾ ਨਾ, ਇੱਕ ਲੇਅਰ ਰਹਿ ਗਈ ਉੱਪਰ ਵਾਲੀ, ਮਤਲਬ ਥੱਲੇ ਵਾਲੀ ਲਾ ਦੋ ਲਾਸਟ।
ਦੋ ਲੇਅਰ ਨਹੀਂ, ਇੱਕ ਲੇਅਰ ਚ। ਜਿਹੜਾ ਉਧਰ ਹੈ ਨਾ ਉਹ
पत्थर कहाँ फेल दो?
ਭਰ ਦੇ ਭਰ ਦੇ।
ਠੀਕ ਹੈ, ਓਕੇ।
ਬਸ ਬਸ, ਜਾਰੀ ਕਰ।
ਉਹ ਬੰਦ ਕਰ ਦੇ, ਨਿਕਲੀ ਜਾਣੀ।
ਤਾਰ ਤਾਰ। ਆਹ ਦੇਖੋ ਕਿੱਦਾਂ ਔਰ ਦੇਖਿਆ ਹੀ ਪਾਣੀ ਇੱਧਰੋਂ ਸਿੱਧਾ ਹੈ।
ਹੋ ਗਈ ਕੰਪਲੀਟ ਜੀ, ਭਰ ਗਈ ਹਵਾ, ਹੁਣ ਲੈ ਕੇ ਜਾਣੇ ਸਕੂਟੀ ਤੇ। ਫਾਈਨਲੀ ਟੱਬ ਅਸੀਂ ਲੈਣ ਦਾ ਭਰਾ ਕੇ ਹਵਾ ਆਉਣ ਲੱਗੇ ਦਿੱਕਤ ਜਿਹੀ ਆਈ ਥੋੜੀ ਜੀ। ਸਕੂਟੀ ਤੇ ਜੋ ਹਵਾ ਪੈਂਦੀ ਸੀ ਪਿੱਛੇ ਨੂੰ ਜਾਤਾ ਥਾ। ਹੁਣ ਇਹ ਨਾ ਹਵਾ ਕੱਢਦੀ ਅਜੇ ਪਾਣੀ ਪਾਵਾਂਗੇ ਫਿਰ ਵਿੱਚ ਵੜੀ।
ਹਾਂਜੀ ਗਾਇਜ਼, ਆ ਗਏ ਨੇ ਹਵਾ ਭਰਵਾ ਕੇ। ਟਾਈਮ ਹੋ ਗਿਆ ਆ ਸਾਢੇ ਸੱਤ ਦਾ ਤੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਹੁਣ ਸਾਨੂੰ ਕਹਿ ਕੇ ਗਏ ਸੀ ਤੁਸੀਂ ਦੋਨੇ ਜਣੇ ਤੂੰ ਹੀ ਤੇ ਰੈਡੀ ਹੋ ਜਾਓ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਤੇ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਆ ਕੇ। ਦਰਸ਼ਨ ਕਰਾਉਣੇ ਤੁਹਾਨੂੰ ਵੀ ਗੁਰਦੁਆਰਾ ਸਾਹਿਬ।
ਮੇਰੇ ਕੋਲ ਹੈ ਨਾ ਵੀ ਤਾਂ।
ਭਵ ਨਿਧ ਪਾਰ ਉਤਾਰੀ। ਰਹਾਉ। ਧੰਨ ਸੁਥਾਨ ਧੰਨ ਓਏ ਭਵਨਾ, ਜਾ ਮੈਂ ਸੰਤ ਬਸਾਰੀ। ਜਨ ਨਾਨਕ ਕੀ ਸਰਧਾ ਪੂਰੋ, ਠਾਕੁਰ ਭਗਤ। ਧੰਨ ਸੁਥਾਨ ਧੰਨ ਓਏ ਭਵਨਾ, ਜਾ ਮੈਂ ਸੰਤ ਬਸਾਰੀ। ਜਨ ਨਾਨਕ ਕੀ ਸਰਧਾ ਪੂਰੋ, ਠਾਕੁਰ ਭਗਤ ਤੇਰੇ ਨਮਸਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ।
ਇਹ ਸੇਵਾ ਹੋਈ ਨਵੇਂ ਪੱਖਿਆਂ ਦੀ, ਵੱਡੇ ਪੱਖੇ ਲਾਏ। ਇਹ ਸੁਲਤਾਨਪੁਰ ਸਾਹਿਬ ਵੀ ਲੱਗੇ ਨੇ। ਪ੍ਰਸ਼ਾਦਾ ਛਕ ਲਿਓ ਜੀ। ਰਾਜਵੀਰ ਦੀਦੀਆਂ ਕੋਲ ਬੈਠਾ ਹੈ।
ਨਾ ਮੈਂ ਮੰਗਾਂ ਚੀਜੀ ਤੇ ਨਾ ਮੈਂ ਮੰਗਾਂ ਪੈਸਾ, ਨਾ ਮੈਂ ਮੰਗਾਂ ਚੀਜੀ ਤੇ ਨਾ ਮੈਂ ਮੰਗਾਂ ਪੈਸਾ। ਮੈਂ ਨਿਤ ਸਕੂਲੇ ਜਾਊਂ, ਉਹੀ ਕਰੂੰ ਕਹੋ ਜੈਸਾ। ਮੈਂ ਨਿਤ ਸਕੂਲੇ ਜਾਊਂ, ਉਹੀ ਕਰੂੰ ਕਹੋ ਜੈਸਾ। ਮਾਂ ਦੀ ਗੋਦ ਵਿੱਚ ਮਾਣੀ ਠੰਡੀ ਛਾਂ ਮੋੜ ਦੇ। ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ, ਤੇ ਮੈਨੂੰ ਮੇਰੀ ਮਾਂ ਮੋੜ ਦੇ। ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ, ਤੇ ਮੈਨੂੰ ਮੇਰੀ ਮਾਂ ਮੋੜ ਦੇ। ਪਹਿਲਾਂ ਬਾਪੂ ਖੋਇਆ, ਫਿਰ ਖੋਈ ਮਾਂ। ਤੈਨੂੰ ਵੀ ਅਹਿਸਾਸ ਹੁੰਦਾ ਜੇ ਤੂੰ ਹੁੰਦਾ ਮਨ ਦੀ ਥਾਂ। ਪਹਿਲਾਂ ਬਾਪੂ ਖੋਇਆ, ਫਿਰ ਖੋਈ ਮਾਂ। ਤੈਨੂੰ ਵੀ ਅਹਿਸਾਸ ਹੁੰਦਾ ਜੇ ਤੂੰ ਹੁੰਦਾ ਮੇਰੀ ਥਾਂ। ਜਿੱਥੇ ਹੋਇਆ ਸੀ ਮੈਂ ਪੈਦਾ, ਉਹ ਗਰਾਂ ਮੋੜ ਦੇ।
ਜਿੱਥੇ ਹੋਇਆ ਸੀ ਮੈਂ ਪੈਦਾ, ਉਹ ਗਰਾਂ ਮੋੜ ਦੇ। ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ ਤੇ ਮੈਨੂੰ ਮੇਰੀ ਮਾਂ ਮੋੜ ਦੇ। ਰੱਬਾ ਚੁੱਕ ਕੇ ਖਿਡੌਣੇ ਮੇਰੇ ਲੈ ਜਾ ਤੇ ਮੈਨੂੰ ਮੇਰੀ ਮਾਂ ਮੋੜ ਦੇ।
ਇੱਥੇ ਕਰਦੇ ਹਾਂ ਆਪਾਂ ਅੱਜ ਦੀ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਨਾਲ। ਇਹ ਤੁਸੀਂ ਜਰੂਰ ਦੱਸਿਓ ਕਿ Song ਕਿੱਦਾਂ ਦਾ ਲੱਗਾ ਹੈ ਤੁਹਾਨੂੰ ਇਹ ਜਿਹੜਾ ਮੈਂ ਅੱਜ ਕਾਫੀ ਤਿੰਨ ਚਾਰ ਵਲੋਗਾਂ ਤੋਂ ਬਾਅਦ ਹੀ ਇਹ ਅੱਜ ਦਾ Song ਮੈਂ ਉਹ ਮੈਂ ਨਾ ਪੁਰਾਣੇ ਫੋਨ ਵਿੱਚ ਦੇਖ ਰਿਹਾ ਸੀ, ਨੋਟਸ ਦੇ ਵਿੱਚ ਮੈਂ ਨਾ ਨੋਟ ਕੀਤੇ ਗਾਣੇ ਸਾਰੇ ਲਿਖੇ ਨੇ, ਪਰ ਕਦੀ ਉਹ ਵੇਖਿਆ ਹੀ ਨਹੀਂ ਸੀ ਫੋਨ। ਅੱਜ ਫਿਰ ਫੋਨ ਕੱਢਿਆ, ਉਹਨੂੰ ਚਾਰਜ ਕਰਕੇ ਫਿਰ ਉਹਦੇ ਵਿੱਚ ਨੋਟ ਵਿੱਚੋਂ ਮੈਂ ਲਈਆਂ ਵੀਡੀਓ, ਮਤਲਬ Song ਲਏ ਆਪਣੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕੀਤੇ। ਹੁਣ ਕਾਫੀ ਨਿਕਲੇ ਨੇ Song, ਮੈਨੂੰ ਪਾਵਾਂ ਕਰਾਂਗਾ ਤੁਹਾਨੂੰ ਹਰੇਕ ਵੀਡੀਓ ਵਿੱਚ ਇਹਨੂੰ ਪਾਵਾਂ ਕਰਾਂਗਾ। ਦੱਸਿਓ, ਸੋ ਮੈਸੇਜ ਕਰਕੇ ਜਰੂਰ ਦੱਸਿਓ ਕਿ Song ਕਿੱਦਾਂ ਦਾ ਲੱਗਾ ਤੁਹਾਨੂੰ। ਓਕੇ ਜੀ, ਬਾਏ।